ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਡਖਣੇ ਮਹੱਲਾ ਪੰਜਵਾਂ। ਪਰਭਾਤੇ ਪ੍ਰਭ ਨਾਮ ਜਪ ਗੁਰ ਕੇ ਚਰਨ ਧਿਆਇ। ਜਨਮ ਮਰਨ ਮਲ ਉਤਰੈ, ਸੱਚੇ ਕੇ ਗੁਣ ਗਾਏ। ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਕਿ ਹੇ ਭਾਈ, ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਨਾਮ ਸਿਮਰ। ਪ੍ਰਭਾਤੇ, ਪ੍ਰਭਾਤ ਕਹਿੰਦੇ ਹਨ ਅੰਮ੍ਰਿਤ ਵੇਲੇ ਨੂੰ। ਨੇ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮੇਸ਼ਰ ਪ੍ਰਭੂ ਦੀ ਭਜਨ ਬੰਦਗੀ ਕਰਿਆ ਕਰ ਅਤੇ ਆਪਣੇ ਗੁਰੂ ਦੇ ਚਰਨਾਂ ਦਾ ਧਿਆਨ ਧਰਿਆ ਕਰ। ਕਹਿਣ ਦਾ ਭਾਵ, ਪ੍ਰਭੂ ਦੇ ਨਾਮ ਦੇ ਵਿੱਚ ਜੋੜਨ ਵਾਲੇ ਗੁਰੂ ਦਾ ਆਦਰ ਸਤਿਕਾਰ ਪੂਰੀ ਨਿਮਰਤਾ ਤੇ ਹਲੀਮੀ ਦੇ ਨਾਲ ਆਪਣੇ ਹਿਰਦੇ ਦੇ ਵਿੱਚ ਟਿਕਾ, ਦ੍ਰਿੜ ਕਰ, ਪੱਕਾ ਕਰ। ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਕੀਤਿਆਂ, ਉਹਦੀ ਭਜਨ ਬੰਦਗੀ ਕੀਤਿਆਂ ਜਨਮ ਮਰਨ ਦੇ ਗੇੜ ਦੇ ਵਿੱਚ ਪਾਉਣ ਵਾਲੀ ਵਿਕਾਰਾਂ ਦੀ ਮੈਲ ਹੈ ਜਿਹੜੀ, ਉਹ ਮਨ ਤੋਂ ਲੱਥ ਜਾਂਦੀ ਹੈ, ਉਤਰ ਜਾਂਦੀ ਹੈ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਦੇਹ ਅੰਧਾਰੀ ਅੰਧ ਸੁੰਞੀ ਨਾਮ ਵਿਹੂਣੀਆ, ਨਾਨਕ ਸਫਲ ਜਨਮ ਜੈ ਘਟ ਉਠਾ ਸਚ ਧਣੀ।
ਨਾਮ ਤੋਂ ਖੁੰਝਿਆ ਹੋਇਆ ਸਰੀਰ, ਨਾਮ ਤੋਂ ਸੁੰਨੀ ਇਹ ਦੇਹੀ, ਆਤਮਿਕ ਜੀਵਨ ਤੋਂ ਸੱਖਣਾ ਰਹਿੰਦਾ ਹੈ, ਖਾਲੀ ਰਹਿੰਦਾ ਹੈ। ਪੂਰਨ ਤੌਰ ਤੇ ਆਤਮਿਕ ਜੀਵਨ ਦੀ ਸੂਝ ਵੱਲੋਂ ਅੰਨ੍ਹਾ ਹੋ ਜਾਂਦਾ ਫਿਰ ਇਹ। ਭਾਵ ਸਾਰੇ ਗਿਆਨ ਇੰਦਰੇ ਹੈ ਜਿਹੜੇ ਉਹ ਸੱਚ ਜਾਣ ਕਹਿੰਦੇ ਉਹ ਵਿਕਾਰਾਂ ਦੇ ਵਿੱਚ ਗਲਤ ਹੋ ਜਾਂਦੀ ਹੈ, ਅੰਨ੍ਹੇ ਹੋ ਕੇ ਵਿਕਾਰਾਂ ਦੇ ਵਿੱਚ ਪਰਵਿਰਤ ਹੋਏ ਰਹਿੰਦੀ ਹੈ ਗਿਆਨ ਇੰਦਰੀ ਜਿਹੜੀ। ਨਾਨਕ ਸਫਲ ਜਨਮ ਜੈ ਘਟ ਵੁੱਠਾ ਸੱਚ ਧਣੀ। ਵੁੱਠਾ ਕਹਿੰਦੇ ਹਨ ਵਸ ਜਾਣਾ, ਜੈ ਘਟ ਮਤਲਬ ਜਿਹੜੇ ਸਰੀਰ ਦੇ ਵਿੱਚ, ਜਿਹੜੇ ਮਨੁੱਖਾ ਸਰੀਰ ਦੇ ਵਿੱਚ। ਕਹਿੰਦੇ ਹੇ ਨਾਨਕ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਸਦਾ ਥਿਰ ਮਾਲਕ ਪ੍ਰਭੂ ਦਾ ਓਟ ਆਸਰਾ ਯਾਦ ਹੈ ਜਿਹੜੀ ਹਿਰਦੇ ਦੇ ਵਿੱਚ, ਕਹਿੰਦੇ ਉਸ ਦੀ ਜ਼ਿੰਦਗੀ ਹੈ ਜਿਹੜੀ ਉਹ ਮੁਬਾਰਕ ਹੈ, ਉਹਦਾ ਜੀਵਨ ਸਫਲਾ ਹੈ। ਫਿਰ ਅੱਗੇ ਫਰਮਾਨ ਹੈ ਮਹੱਲਾ ਪੰਜਵਾਂ, ਲੋਇਨ ਲੋਈ ਡਿਠ ਪਿਆਸ ਨਾ ਬੁਝੇ ਮੂੰਹ ਘਣੀ। ਲੋਇਨ ਕਹਿੰਦੇ ਹਨ ਅੱਖਾਂ ਨੂੰ, ਲੋਈ ਮਤਲਬ ਲੋਕ, ਜਗਤ, ਮਾਇਕ ਪਦਾਰਥ। ਕਹਿੰਦੇ ਜਿਉਂ-ਜਿਉਂ ਮੈਂ ਇਹਨਾਂ ਅੱਖਾਂ ਨਾਲ ਨਿਰੇ ਜਗਤ ਨੂੰ, ਭਾਵ ਦੁਨੀਆ ਦੇ ਪਦਾਰਥਾਂ ਨੂੰ ਤੱਕਦਾ ਹਾਂ, ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ। ਕਹਿੰਦੇ ਇਹਨਾਂ ਪਦਾਰਥਾਂ ਵਾਸਤੇ ਮੇਰੀ ਲਾਲਸਾ ਜਿਹੜੀ ਉਹ ਹੋਰ ਹੋਰ ਵੱਧਦੀ ਜਾਂਦੀ ਹੈ। ਜਿਵੇਂ ਸੁਖਮਨੀ ਸਾਹਿਬ 'ਚ ਪੜ੍ਹਦੇ ਹਨ ਨਾ, ਸਹਸ ਖੱਟੀ ਲੱਖ ਕੋਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਸਹਸ ਕਹਿੰਦੇ ਹਨ ਹਜ਼ਾਰ ਨੂੰ। ਕਹਿੰਦੇ ਬੰਦਾ ਜਦੋਂ ਹਜ਼ਾਰ ਕਮਾ ਲੈਂਦਾ ਫਿਰ ਇਹ ਕਹਿੰਦਾ ਵੀ ਮੈਂ ਹੁਣ ਲੱਖ ਕਮਾਵਾਂ। ਤ੍ਰਿਪਤੀ ਨਹੀਂ, ਲਾਲਸਾ ਨਹੀਂ ਖਤਮ ਹੁੰਦੀ। ਇਹ ਪਿਆਸ ਹੈ ਜਿਹੜੀ ਇਹ ਬੁਝਦੀ ਨਹੀਂ, ਮਾਇਆ ਵਾਲੀ ਪਿਆਸ ਹੈ ਜਿਹੜੀ, ਇਹ ਇੱਕੋ ਇੱਕ ਤਰੀਕੇ ਨਾਲ ਬੁਝ ਸਕਦੀ ਹੈ, ਸ਼ਬਦ ਦੇ ਨਾਲ ਜੁੜਿਆ, ਫਿਰ ਸਬਰ ਸੰਤੋਖ ਆਉਂਦਾ ਹੈ, ਨਹੀਂ ਤਾਂ ਨਹੀਂ ਆਉਂਦਾ। ਸਤਿਗੁਰੂ ਪਾਤਸ਼ਾਹ ਇੱਥੇ ਹੀ ਸਮਝਾ ਰਹੇ ਹੈ। ਕਹਿੰਦੇ ਇਹਨਾਂ ਅੱਖਾਂ ਨਾਲ ਅਸੀਂ ਤਾਂ ਜਗਤ ਨੂੰ ਸਾਰੇ ਨੂੰ ਵੇਖ ਲਿਆ, ਤੱਕ ਲਿਆ, ਇਹਨਾਂ ਪਦਾਰਥਾਂ ਵਾਸਤੇ ਤਾਂ ਲਾਲਸਾ ਜਿਹੜੀ ਵੱਧਦੀ ਤੁਰੀ ਜਾਂਦੀ ਹੈ, ਲਾਲਸਾ ਮੁੱਕਦੀ ਨਹੀਂ।
ਨਾਨਕ ਸੇ ਅੱਖੜੀਆਂ ਬਿਅੰਨ, ਜਿਨੀ ਡਸੰਦੋ ਮਾਪਿਰੀ। ਬਿਅੰਨ ਕਹਿੰਦੇ ਹਨ ਹੋਰ ਕਿਸਮ ਦੀਆਂ। ਕਹਿੰਦੇ ਹੇ ਨਾਨਕ, ਤ੍ਰਿਸ਼ਨਾ ਮਾਰੀਆਂ ਅੱਖਾਂ ਨਾਲ ਪਿਆਰਾ ਪ੍ਰਭੂ ਦਿਸ ਹੀ ਨਹੀਂ ਸਕਦਾ। ਉਹ ਪਰਮੇਸ਼ਰ ਜਿਹਦੀਆਂ ਅੱਖਾਂ ਦੇ ਵਿੱਚ ਤ੍ਰਿਸ਼ਨਾ ਹੈ ਪਦਾਰਥਾਂ ਦੀ, ਉਹਨਾਂ ਨਾਲ ਫਿਰ ਉਹ ਪ੍ਰਭੂ ਅਕਾਲ ਪੁਰਖ ਪਰਮੇਸ਼ਰ ਨਹੀਂ ਦਿਸਦਾ। ਉਹ ਅੱਖਾਂ ਇਹਨਾਂ ਤ੍ਰਿਸ਼ਨਾ ਵੇੜੀਆਂ ਅੱਖਾਂ ਨਾਲੋਂ ਹੋਰ ਕਿਸਮ ਦੀਆਂ ਹਨ ਜਿਹੜੀਆਂ ਪ੍ਰਭੂ ਨੂੰ ਵੇਖਦੀਆਂ, ਜਿਨ੍ਹਾਂ ਨਾਲ ਪਿਆਰਾ ਪਰਮੇਸ਼ਰ ਪ੍ਰਭੂ ਪਤੀ ਦਿਸਦਾ, ਉਹ ਹੋਰ ਕਿਸਮ ਦੀਆਂ ਅੱਖਾਂ ਹੈ। ਉਹਨਾਂ 'ਚ ਫਿਰ ਦੁਨਿਆਵੀ ਪਦਾਰਥਾਂ ਦੀ ਲਾਲਸਾ ਨਹੀਂ ਹੁੰਦੀ, ਜਿਹੜੀਆਂ ਅੱਖਾਂ ਨਾਲ ਉਹ ਪਰਮੇਸ਼ਰ ਪ੍ਰਭੂ ਦੇ ਦਰਸ਼ਨ ਦਿਦਾਰੇ ਹੁੰਦੇ ਹੈ। ਫਿਰ ਅੱਗੇ ਫਰਮਾਨ ਹੈ, ਪੌੜੀ। ਜਿਨ ਜਨ ਗੁਰਮੁਖ ਸੇਵਿਆ, ਤਿਨ ਸਭ ਸੁਖ ਪਾਈ। ਉਹ ਆਪ ਤਰਿਆ ਕੁਟੰਬ ਸਿਉ, ਸਭ ਜਗਤ ਤਰਾਈ। ਜਿਸ ਮਨੁੱਖ ਨੇ ਗੁਰੂ ਦੇ ਸਨਮੁਖ ਹੋ ਕੇ ਉਸ ਪ੍ਰਭੂ ਨੂੰ, ਪਰਮੇਸ਼ਰ ਨੂੰ ਸਿਮਰਿਆ ਹੈ, ਉਹਦੀ ਭਜਨ ਬੰਦਗੀ ਕਰੀ ਹੈ, ਉਸ ਨੇ ਸਾਰੇ ਸੁੱਖ ਮਾਣ ਲਏ, ਸਮਝ ਲਓ ਉਹਨੂੰ ਸਾਰੇ ਸੁੱਖ ਹਾਸਲ ਹੋ ਗਏ। ਜਿਨ ਜਨ, ਜਿਹੜੇ ਬੰਦੇ ਨੇ, ਜਿਹੜੇ ਗੁਰਮੁਖ ਨੇ, ਜਿਨ ਜਨ ਗੁਰਮੁਖ ਸੇਵਿਆ, ਗੁਰਮੁਖ ਦਾ ਮਤਲਬ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਨ ਵਾਲਾ। ਕਹਿੰਦੇ ਜਿਹਨੇ ਫਿਰ ਸਿਮਰਿਆ, ਤਿੰਨ ਸਭ ਸੁੱਖ ਪਾਈ। ਕਹਿੰਦੇ ਉਹਨੇ ਸਮਝ ਲਓ ਸਾਰੇ ਸੁੱਖ ਹਾਸਲ ਕਰ ਲਏ, ਪਾ ਲਏ, ਮਾਣ ਲਏ। ਫਿਰ ਇੱਥੇ ਹੀ ਬਸ ਨਹੀਂ, ਕਹਿੰਦੇ ਉਹ ਆਪ ਤਰਿਆ ਕੁਟੰਬ ਸਿਉ, ਕਹਿੰਦੇ ਉਹ ਆਪਣੇ ਪਰਿਵਾਰ ਦੇ ਸਮੇਤ ਆਪ ਵੀ ਸੰਸਾਰ ਸਮੁੰਦਰ ਤੋਂ ਤਰ ਜਾਂਦਾ, ਸਭ ਜਗਤ ਤਰਾਈ।
ਤੇ ਸਾਰੇ ਜਗਤ ਨੂੰ ਵੀ ਫਿਰ ਤਾਰ ਲੈਂਦਾ। ਭਾਵ ਸਾਰੇ ਜਗਤ ਨੂੰ ਕਹਿਣ ਦਾ ਭਾਵ ਉਹਦੀ ਸੰਗਤ ਕਰਨ ਵਾਲੇ ਵੀ ਤਰ ਜਾਂਦੇ ਹੈ, ਉਹਦੇ ਬਚਨ ਸੁਣਨ ਵਾਲੇ ਵੀ ਤਰ ਜਾਂਦੇ ਹੈ। ਫਿਰ ਅੱਗੇ ਫਰਮਾਨ ਹੈ, ਓਨ ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ। ਤਿਖਾ ਤ੍ਰਿਸ਼ਨਾ, ਪਿਆਸ, ਤ੍ਰੇਹ। ਕਹਿੰਦੇ ਉਸ ਮਨੁੱਖ ਨੇ ਪਰਮਾਤਮਾ ਦਾ ਨਾਮ ਧਨ ਇਤਨਾ ਜੋੜਿਆ ਹੈ ਕਿ ਮਾਇਆ ਵਾਲੀ ਸਾਰੀ ਹੀ ਤ੍ਰਿਸ਼ਨਾ ਉਸਨੇ ਮਿਟਾ ਲਈ ਹੈ। ਉਹਨੇ ਇੰਨਾ ਨਾਮ ਧਨ ਇਕੱਠਾ ਕਰ ਲਿਆ, ਇੰਨਾ ਜੋੜ ਲਿਆ ਕਿ ਫਿਰ ਮਾਇਆ ਵਾਲੀ ਤ੍ਰਿਸ਼ਨਾ ਨੂੰ ਥਾਂ ਹੀ ਨਹੀਂ ਰਿਹਾ। ਨੱਕਾ ਨੱਕ ਨਾਮ ਧਨ ਨਾਲ ਹੀ ਉਹਨੇ ਆਪਦਾ ਖਜ਼ਾਨਾ ਜਿਹੜਾ ਭਰ ਲਿਆ। ਉਸਨੇ ਦੁਨੀਆ ਦੇ ਸਾਰੇ ਲਾਲਚ ਛੱਡ ਦਿੱਤੇ। ਉਹਨੇ ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਕਹਿੰਦੇ ਫਿਰ ਉਹ ਦੁਨੀਆ ਦੇ ਲਾਲਚ ਨਹੀਂ ਕਰਦਾ, ਦੁਨੀਆ ਦੇ ਪਦਾਰਥਾਂ ਦੇ ਲਾਲਚ ਨਹੀਂ ਕਰਦਾ। ਫਿਰ ਉਹਨੇ ਛੱਡ ਦਿੱਤੇ, ਲਾਲਚਾਂ ਵਿੱਚ ਨਹੀਂ ਫਸਦਾ ਉਹ। ਤੇ ਉਸ ਨੇ ਤਾਂ ਪ੍ਰਭੂ ਦੇ ਚਰਨਾਂ ਦੇ ਵਿੱਚ ਸੁਰਤ ਜੋੜੀ ਹੋਈ ਹੈ, ਉਹਦੇ ਨਾਲ ਲਿਵ ਲਾਈ ਹੋਈ ਹੈ। ਉਸ ਸਦਾ ਸਦਾ ਘਰ ਆਨੰਦ ਹੈ, ਹਰ ਸਖਾ ਸਹਾਈ। ਕਹਿੰਦੇ ਉਸ ਦੇ ਹਿਰਦੇ ਵਿੱਚ ਸਦਾ ਖੁਸ਼ੀ ਆਨੰਦ ਹੈ, ਉਹ ਫਿਰ ਮਰੂ ਮਰੂ ਨਹੀਂ ਕਰਦਾ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ। ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ ਨਾ, ਬਹੁਤਾ ਕਹੀਐ ਬਹੁਤਾ ਹੋਏ। ਜਿਹੜਾ ਕਹਿੰਦਾ ਹੈ ਹੀ ਕੁਛ ਨਹੀਂ, ਕਾਲੀ ਚਿੜੀ ਫੇਰੀ ਰੱਖਦਾ, ਉੱਥੇ ਹੁੰਦਾ ਵੀ ਨਹੀਂ ਫਿਰ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮੂਲੇ ਨੂੰ ਨਾਲ ਲੈ ਕੇ ਚੱਲੇ ਸੀ ਨਾ, ਘਰ ਵਾਲੀ ਨੂੰ ਪੁੱਛਿਆ ਵੀ ਸਾਡੇ ਨਾਲ ਭੇਜ ਦੇ। ਇੱਕ ਵਾਰੀ ਕਿਹਾ, ਕਹਿੰਦੀ ਨਹੀਂ ਹੈ ਹੀ ਨਹੀਂ। ਦੋ ਵਾਰੀ ਕਿਹਾ, ਕਹਿੰਦੇ ਭੇਜ ਦਿਓ ਉਹਨੂੰ, ਭੇਜ ਦਿਆਂਗੇ ਅਸੀਂ ਵਾਪਸ। ਕਹਿੰਦੀ ਹੈ ਹੀ ਨਹੀਂ। ਤੀਜੀ ਵਾਰ ਫਿਰ ਕਿਹਾ, ਕਹਿੰਦੀ ਹੈ ਨਹੀਂ। ਕਹਿੰਦੇ ਹੈ ਨਹੀਂ ਤਾਂ ਫਿਰ ਹੈ ਹੀ ਨਹੀਂ।
ਇਸ ਕਰਕੇ ਹੁੰਦਿਆਂ ਸੁੰਦਿਆਂ ਵੀ ਜਿਹੜਾ ਬੰਦਾ, ਇਹ ਤਾਂ ਇੱਕ ਪ੍ਰਮਾਣ ਹੈ, ਹੁੰਦਿਆਂ ਸੁੰਦਿਆਂ ਜਿਹੜਾ ਬੰਦਾ ਕਹਿੰਦਾ ਨਾ ਹੈ ਹੀ ਨਹੀਂ ਮੇਰੇ ਕੋਲ ਤਾਂ ਬਸ, ਮੰਨ ਲਓ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਕਿਸੇ ਨੂੰ ਪੈ ਗਈ, ਹੁੰਦਿਆਂ ਸੁੰਦਿਆਂ ਜੇ ਕਵੇ ਵੀ ਮੇਰੇ ਕੋਲ ਤਾਂ ਹੈ ਹੀ ਨਹੀਂ, ਨਾ ਮੇਰਾ ਤਾਂ ਆਪ ਵੀ ਨਹੀਂ ਸਰਦਾ, ਤਾਂ ਫਿਰ ਉੱਥੇ ਹੁੰਦਾ ਵੀ ਨਹੀਂ। ਜੇ ਕਿਸੇ ਦੇ ਕੰਮ ਹੀ ਨਹੀਂ ਆਇਆ ਕੋਈ ਪਦਾਰਥ, ਕੋਈ ਦੁਨੀਆ ਦਾ, ਕੋਈ ਕਿਸੇ ਨੂੰ ਜ਼ਰੂਰਤ ਹੈ, ਵਰਤਣ ਵਾਸਤੇ ਚਾਹੀਦਾ ਹੈ, ਚਾਹੇ ਉਹ ਮਾਇਆ ਹੈ, ਚਾਹੇ ਕੋਈ ਦੁਨਿਆਵੀ ਕੋਈ ਚੀਜ਼ ਹੈ, ਕੋਈ ਵਸਤੂ ਹੈ, ਅਗਲੇ ਨੂੰ ਚਾਹੀਦੀ ਹੈ 2 ਦਿਨ 4 ਦਿਨ, ਜਾਂ ਮੰਨ ਲਓ ਮਾਇਆ ਹੀ ਚਾਹੀਦੀ ਹੈ, ਕੋਈ ਜ਼ਰੂਰਤ ਪੈ ਗਈ ਔਖ ਸੌਖ ਵੇਲੇ, ਕਹਿੰਦੇ ਮੰਗਣ ਕੌਣ ਜਾਂਦਾ? ਮੰਗਣ ਗਿਆ ਸੋ ਮਰ ਗਿਆ, ਕਹਿ ਨਹੀਂ ਦਿੰਦੇ। ਜਿਹੜਾ ਮੰਗਣ ਜਾਂਦਾ ਉਹ ਮਰਿਆ ਹੋਇਆ ਹੀ ਜਾਂਦਾ ਹੈ। ਇਸ ਕਰਕੇ ਜੇ ਕੁਛ ਦਿੱਤਾ ਹੈ ਨਾ ਪਰਮਾਤਮਾ ਨੇ, ਜੇ ਹੁੰਦਿਆਂ ਹੋਇਆਂ ਤੇਰੇ ਕੋਲੇ ਫਿਰ ਵੀ ਤੂੰ ਕਹਿ ਰਿਹਾ ਵੀ ਮੇਰੇ ਕੋਲ ਤਾਂ ਹੈ ਹੀ ਨਹੀਂ, ਤਾਂ ਫਿਰ ਹੁੰਦਾ ਹੀ ਨਹੀਂ। ਫਿਰ ਤੂੰ ਗੁਰੂ ਨਾਨਕ ਪਾਤਸ਼ਾਹ ਦੇ ਜਪਜੀ ਸਾਹਿਬ ਨੂੰ ਤੂੰ ਪੜ੍ਹਿਆ ਹੀ ਨਹੀਂ, ਨਾ ਸੁਣਿਆ ਹੀ ਨਹੀਂ ਤੂੰ। ਗੁਰੂ ਨਾਨਕ ਪਾਤਸ਼ਾਹ ਤਾਂ ਕਹਿੰਦੇ ਆ ਵੀ ਬਹੁਤਾ ਕਹੀਐ ਤੇ ਬਹੁਤਾ ਹੋਏ, ਮੈਂ ਕਹਿ ਵਾਧੂ ਹੈ, ਬਹੁਤ ਕੁਛ ਹੈ ਦਿੱਤਾ, ਤੇ ਫਿਰ ਉੱਥੇ ਬਹੁਤ ਹੀ ਰਹਿੰਦਾ। ਜਿੱਥੇ ਇਹ ਹੁੰਦਾ ਵੀ ਹੈ ਹੀ ਨਹੀਂ ਤਾਂ ਫਿਰ ਉੱਥੇ ਹੁੰਦਾ ਹੀ ਨਹੀਂ। ਤਾਂ ਸਤਿਗੁਰ ਪਾਤਸ਼ਾਹ ਹੁਣ ਇੱਥੇ ਕੀ ਸਮਝਾ ਰਹੇ ਆ? ਕਹਿੰਦੇ ਉੱਥੇ ਫਿਰ ਜਿਹੜੇ ਲਾਲਚ ਹੈ ਦੁਨੀਆ ਵਾਲਾ ਉਹ ਖਤਮ ਹੋ ਜਾਂਦਾ। ਸੁਰਤ ਜਦੋਂ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜ ਜਾਂਦੀ ਹੈ, ਉੱਥੇ ਖੁਸ਼ੀ ਆਨੰਦ ਬਣਿਆ ਰਹਿੰਦਾ, ਉੱਥੇ ਸਦਾ ਖੁਸ਼ੀ ਹੀ ਖੁਸ਼ੀ ਰਹਿੰਦੀ ਹੈ। ਉਸ ਸਦਾ ਸਦਾ ਘਰ ਆਨੰਦ ਹੈ, ਹਰ ਸਖਾ ਸਹਾਈ। ਕਹਿੰਦੇ ਪ੍ਰਭੂ ਸਦਾ ਉਸ ਦਾ ਮਿੱਤਰ ਹੈ, ਸਹਾਇਤਾ ਕਰਨ ਵਾਲਾ ਹੈ। ਸਖਾ ਸਹਾਈ, ਸਹਾਈ ਦਾ ਮਤਲਬ ਸਹਾਇਤਾ ਕਰਨ ਵਾਲਾ। ਉਨ ਵੈਰੀ ਮਿੱਤਰ ਸਮ ਕੀਤਿਆ ਸਭ ਨਾਲ ਸੁਭਾਈ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ, ਇੱਥੇ ਹੁਣ ਕਿਹਦੀ ਗੱਲ ਚੱਲ ਰਹੀ? ਜਿਹੜਾ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਬਚਨਾਂ ਦੇ ਉੱਤੇ ਪਹਿਰਾ ਦਿੰਦਾ ਹੈ, ਜਿਹੜਾ ਇਕੱਲਾ ਵਿਖਾਵਾ ਨਹੀਂ ਕਰਦਾ, ਪਹਿਰਾ ਦਿੰਦਾ ਜਿਹੜਾ, ਉਹਦੀ ਗੱਲ ਚੱਲ ਰਹੀ ਹੈ। ਕਹਿੰਦੇ ਉਹ ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਉਹਦੀ ਸੰਗਤ ਕਰਨ ਵਾਲਿਆਂ ਨੂੰ ਵੀ ਤਾਰ ਲੈਂਦਾ ਹੈ, ਆਪਦੇ ਪਰਿਵਾਰ ਨੂੰ ਵੀ ਤਾਰ ਲੈਂਦਾ ਹੈ, ਉਹਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ, ਲਾਲਚ ਉਹਦੇ ਅੰਦਰ ਰਹਿੰਦਾ ਨਹੀਂ, ਤੇ ਹਰ ਵਕਤ ਉਹਦੀ ਸੁਰਤ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜੀ ਰਹਿੰਦੀ ਹੈ। ਉਸ ਦੇ ਅੰਦਰ ਖੁਸ਼ੀ ਹੀ ਖੁਸ਼ੀ, ਆਨੰਦ ਬਣਿਆ ਰਹਿੰਦਾ ਹੈ, ਕਿਉਂਕਿ ਉਹਦੀ ਸਹਾਇਤਾ ਪ੍ਰਭੂ ਕਰਨ ਵਾਲਾ ਹੈ। ਉਸ ਨੇ ਕਹਿੰਦੇ ਫਿਰ ਉਹ ਮਨੁੱਖ ਜਿਹੜਾ ਹੁੰਦਾ ਇਹੋ ਜਿਹਾ, ਉਹ ਗੁਰਮੁਖ ਪਿਆਰਾ, ਕਹਿੰਦੇ ਉਸ ਨੇ ਵੈਰੀ ਤੇ ਮਿੱਤਰ ਇੱਕੋ ਜਿਹੇ ਸਮਝ ਲਏ ਹਨ। ਉਹ ਫਰਕ ਨਹੀਂ ਸਮਝਦਾ, ਕਿਸੇ ਨਾਲ ਈਰਖਾ ਨਹੀਂ ਕਰਦਾ, ਕਿਸੇ ਨੇ ਮਨ ਦੇ ਵਿੱਚ ਇੱਕ ਦੂਜਾ ਨਹੀਂ ਸਮਝਦਾ, ਛੋਟਾ ਵੱਡਾ ਨਹੀਂ ਸਮਝਦਾ, ਸਭ ਨੂੰ ਇੱਕ ਸਮਾਨ, ਤੇ ਸਾਰਿਆਂ ਨੂੰ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਰੱਖਦਾ। ਤੇ ਜੇ ਉਹ ਰੱਖਦਾ ਤਾਂ ਫਿਰ ਉਹ ਗੁਰੂ ਦਾ ਪਿਆਰਾ ਨਹੀਂ ਹੋ ਸਕਦਾ। ਹਰੇਕ ਨੂੰ ਕਹਿੰਦੇ ਮਿੱਤਰ ਸਮਝਦਾ। ਸਤਿਗੁਰੂ ਪਾਤਸ਼ਾਹ ਕਹਿ ਰਹੇ ਆ, ਸਮ ਕਹਿੰਦੇ ਹਨ ਬਰਾਬਰ ਨੂੰ, ਕੋਈ ਔਖੇ ਅਰਥ ਨਹੀਂ ਹੈ। ਕਹਿੰਦੇ ਓਨ, ਓਨ ਮਤਲਬ ਉਸ ਬੰਦੇ ਨੇ, ਉਸ ਗੁਰਮੁਖ ਪਿਆਰੇ ਨੇ, ਓਨ ਵੈਰੀ, ਪਤਾ ਨਹੀਂ ਉਹਦਾ ਕੋਈ ਵੈਰੀ ਹੈ, ਮਿੱਤਰ ਸਮ ਕੀਤਿਆਂ, ਕਹਿੰਦੇ ਉਹਦਾ ਸਮ ਬਰਾਬਰ, ਕਹਿੰਦੇ ਉਹਦਾ ਵੈਰੀ ਹੁੰਦਾ ਹੀ ਨਹੀਂ ਕੋਈ, ਕਹਿਣ ਦਾ ਭਾਵ ਸਾਰੇ ਹੀ ਉਹਦੇ ਮਿੱਤਰ ਹੁੰਦੇ ਆ। ਕੋਈ ਨਜ਼ਦੀਕ ਨਹੀਂ ਹੁੰਦਾ ਤੇ ਕੋਈ ਉਹਦੇ ਦੂਰ ਨਹੀਂ ਹੁੰਦਾ, ਕਿਸੇ ਨਾਲ ਉਹਦੀ ਨੇੜਤਾ ਨਹੀਂ ਹੁੰਦੀ। ਇਹ ਨਹੀਂ ਵੀ ਉਹਦੇ ਮਿੱਤਰ ਹੈ ਤੇ ਉਹਨਾਂ ਦੇ ਵਿੱਚ ਹੀ ਵੀ ਮੋਹ ਦੇ ਵਿੱਚ ਫਸ ਜੇ, ਬਿਲਕੁਲ ਨਹੀਂ, ਉਹਨਾਂ ਤੋਂ ਵੀ ਨਿਰਲੇਪ ਰਹਿੰਦਾ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਕਹਿੰਦੇ ਸਭ ਨਾਲ ਸੁਭਾਈ, ਕਹਿੰਦੇ ਸਾਰਿਆਂ ਦੇ ਨਾਲ ਚੰਗਾ ਸੁਭਾਅ ਵਰਤਦਾ ਉਹ ਬੰਦਾ। ਹੁਣ ਜੇ ਇਹ ਵਚਨ ਪੜ੍ਹ ਕੇ ਫਿਰ ਵੀ ਫਰਕ ਕੀਤਾ ਹੋਵੇ ਤੇ ਫਿਰ ਕਵੇ ਵੀ ਹਾਂ ਮੈਂ ਤਾਂ ਗੁਰੂ ਦੇ ਬਚਨਾਂ, ਮੈਂ ਤਾਂ ਗੁਰਬਾਣੀ ਪੜ੍ਹਦਾ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਹੁਣ ਗੁਰੂ ਸਾਹਿਬ ਤਾਂ ਇਹ ਕਹਿ ਰਹੇ ਆ ਵੀ ਉਹਦਾ ਕਿਸੇ ਦਾ ਵੈਰ ਨਹੀਂ ਹੁੰਦਾ, ਵਿਰੋਧ ਨਹੀਂ ਹੁੰਦਾ, ਸਭ ਨੂੰ ਇੱਕ ਸਮਾਨ ਸਮਝਦਾ ਅਤੇ ਉਹਦਾ ਸੁਭਾਅ ਜਿਹੜਾ ਉਹ ਚੰਗਾ ਹੁੰਦਾ। ਅਤੇ ਹੁਣ ਜੇ ਸੁਭਾਅ ਦੇ ਵਿੱਚ ਫਰਕ ਹੈ ਤਾਂ ਫਿਰ ਇਸ ਤੋਂ ਉਲਟ ਹੋ ਗਿਆ ਨਾ। ਫਿਰ ਅੱਗੇ ਫਰਮਾਨ ਹੈ, ਹੋਆ ਉਹੀ ਅਲ ਜਗਤ ਮੈਂ ਗੁਰ ਗਿਆਨ ਜਪਾਈ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ, ਕਹਿੰਦੇ ਉਹ ਮਨੁੱਖ ਗੁਰੂ ਤੋਂ ਮਿਲੇ ਉਪਦੇਸ਼ ਨੂੰ ਸਦਾ ਹੀ ਚੇਤੇ ਰੱਖਦਾ ਹੈ, ਭੁੱਲਦਾ ਨਹੀਂ। ਇਹ ਨਹੀਂ ਵੀ ਇੱਕ ਕੰਨ 'ਚੋਂ ਸੁਣ ਕੇ ਤੇ ਦੂਜੇ ਵਿੱਚ ਦੀ ਕੱਢ ਦੇਵੇ, ਸਦਾ ਯਾਦ ਰੱਖਦਾ ਵੀ ਮੇਰੇ ਗੁਰੂ ਦਾ ਇਹ ਉਪਦੇਸ਼ ਹੈ, ਵੀ ਗੁਰੂ ਨੇ ਇਹ ਕਿਹਾ। ਜ਼ਿਆਦਾ ਯਾਦ ਨਹੀਂ ਰਹਿੰਦਾ ਤਾਂ ਗੁਰੂ ਨੇ ਇਹ ਕਿਹਾ ਵੀ ਕਿਸੇ ਨੂੰ ਆਪਦਾ ਦੁਸ਼ਮਣ ਨਹੀਂ ਸਮਝਣਾ, ਸਾਰੇ ਤੇਰੇ ਮਿੱਤਰ ਹੈ, ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਣਾ, ਅਗਲਾ ਰੱਖੇ ਤਾਂ ਰੱਖੇ, ਤੂੰ ਨਹੀਂ ਰੱਖਣਾ। ਹੁਣ ਆਪਾਂ ਜੇ ਇਹਨਾਂ ਬਚਨਾਂ ਤੋਂ ਇਤਿਹਾਸ ਵੱਲ ਝਾਤੀ ਮਾਰ ਗਏ, ਛੇਵੇਂ ਪਾਤਸ਼ਾਹ ਦਾ ਜਾਂ ਦਸਵੇਂ ਪਾਤਸ਼ਾਹ ਦਾ ਇਤਿਹਾਸ, ਤਾਂ ਗੁਰੂ ਸਾਹਿਬ ਦੇ ਕੋਈ ਵੈਰੀ ਸੀ? ਯਾਨੀ ਕਿ ਜਿਹੜੇ ਚੜ੍ਹ ਕੇ ਆਏ ਉਹਨੂੰ ਹੀ ਫਿਰ ਚੜ੍ਹ ਕੇ ਆਏ ਨੂੰ ਹੀ ਤੇਗ ਮਿਲੀ ਨਾ। ਸਤਿਗੁਰੂ ਪਾਤਸ਼ਾਹ ਚੱਲ ਕੇ ਤਾਂ ਨਹੀਂ ਨਾ ਗਏ। ਹੁਣ ਜਿਹੜਾ ਚੜ੍ਹ ਕੇ ਆਇਆ ਉਹਨੂੰ ਤਾਂ ਫਿਰ ਤੇਗ ਦੇਣ ਦਾ ਫਰਜ਼ ਹੀ ਹੈ, ਅਤੇ ਜਿਹੜਾ ਨੀਵਾਂ ਹੋ ਕੇ ਆਉਂਦਾ ਉਹਨੂੰ ਫਿਰ ਦੇਗ ਵੀ ਮਿਲਦੀ ਹੈ। ਇਹ ਗੁਰੂ ਦੇ ਸਿਧਾਂਤ ਹੈ ਨਾ। ਛੇਵੇਂ ਪਾਤਸ਼ਾਹ ਦਾ ਵੀ ਵੇਖ ਲਓ ਇਤਿਹਾਸ ਪੜ੍ਹ ਕੇ, ਜਿਹੜੇ ਰਾਜੇ ਚੜ੍ਹ ਕੇ ਆਏ ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਸਤਿਗੁਰੂ ਪਾਤਸ਼ਾਹ ਤਾਂ ਨਹੀਂ ਨਾ ਚੱਲ ਕੇ ਗਏ ਜੰਗ ਕਰਨ ਵਾਸਤੇ। ਜਿਹੜੇ ਆ ਗਏ ਉਹਨੂੰ ਖਾਲੀ ਮੋੜਿਆ ਨਹੀਂ, ਕਿਉਂਕਿ ਇਹ ਦਰ ਹੀ ਐਸਾ ਹੈ, ਇਹ ਦਰ ਐਸਾ ਜਿਹੜੀ ਨਿਗਾਹ ਨਾਲ ਇੱਥੇ ਆਉਂਦਾ ਬੰਦਾ ਉਹਨੂੰ ਉਹ ਚੀਜ਼ ਮਿਲਦੀ ਹੈ। ਹੁਣ ਜੇ ਉਹ ਤੇਗ ਚੱਕ ਕੇ ਆਏ, ਉਸ ਭਾਵਨਾ ਨਾਲ ਆਏ ਤਾਂ ਫਿਰ ਉਹੀ ਮਿਲਣਾ, ਤਾਂ ਫਿਰ ਉਹੀ ਮਿਲਣਾ ਸੀ ਨਾ। ਇੱਥੋਂ ਖਾਲੀ ਫਿਰ ਸਤਿਗੁਰੂ ਪਾਤਸ਼ਾਹ ਕਿਵੇਂ ਮੋੜ ਦਿੰਦੇ ਉਹਨਾਂ ਨੂੰ? ਵੀ ਉਸ ਮਨਸਾ ਨਾਲ ਆਏ, ਵੈਰ ਦੇ ਨਾਲ, ਅਤੇ ਚੜ੍ਹਾਈ ਕਰਕੇ ਆਏ, ਕਿਰਪਾਨਾਂ ਹਥਿਆਰ ਚੱਕ ਕੇ ਆਏ, ਮਾਰਾ ਮਰਾਈ ਕਰਨ ਵਾਸਤੇ ਆਏ ਨਾ, ਤਾਂ ਫਿਰ ਅੱਗੋਂ ਮਾਰਾ ਮਰਾਈ ਮਿਲੀ। ਸਤਿਗੁਰੂ ਪਾਤਸ਼ਾਹ ਨੇ ਝੋਲੀਆਂ ਭਰ ਕੇ ਤੋਰਿਆ ਨਾ, ਖਾਲੀ ਤਾਂ ਨਹੀਂ ਨਾ ਮੁੜਿਆ, ਕਿਉਂਕਿ ਇਹ ਦਰ ਹੀ ਐਸਾ, ਖਾਲੀ ਇੱਥੋਂ ਜਾਂਦਾ ਹੀ ਨਹੀਂ ਕੋਈ। ਜਿਹੋ ਜਿਹੀ ਕੋਈ ਮਨਸਾ ਲੈ ਕੇ ਆਉਂਦਾ ਉਹੋ ਜਿਹਾ ਹੀ ਫਲ ਉਹਨੂੰ ਮਿਲਦਾ ਇੱਥੋਂ। ਹੁਣ ਜੇ ਖੰਡਾ ਚੱਕ ਕੇ ਆਏ ਤਾਂ ਫਿਰ ਅੱਗੋਂ ਖੰਡਾ ਹੀ ਮਿਲਿਆ, ਅੱਗੋਂ ਤਲਵਾਰ ਹੀ ਮਿਲੀ, ਅਤੇ ਤਲਵਾਰ ਦਾ ਪ੍ਰਸ਼ਾਦ ਜਿਹੋ ਜਿਹਾ ਹੁੰਦਾ ਫਿਰ ਉਹ ਉਸੇ ਤਰੀਕੇ ਦਾ ਹੀ ਮਿਲਣਾ ਹੈ ਨਾ। ਅਤੇ ਜਿਹੜੇ ਫਿਰ ਮੰਨ ਲਓ ਬਾਅਦ 'ਚ ਆ ਕੇ ਭੁੱਲ ਬਖਸ਼ਾ ਕੇ ਵੀ ਸਾਡੇ ਤੋਂ ਗਲਤੀ ਹੋ ਗਈ ਅਤੇ ਸਤਿਗੁਰੂ ਪਾਤਸ਼ਾਹ ਨੇ ਕਿਹਾ ਸਾਡੀ ਸਹਾਇਤਾ ਕਰੋ, ਤਾਂ ਸਤਿਗੁਰੂ ਪਾਤਸ਼ਾਹ ਨੇ ਸਹਾਇਤਾ ਵੀ ਕੀਤੀ ਨਾ। ਫਿਰ ਵੈਰ ਤਾਂ ਨਹੀਂ ਨਾ ਰੱਖਿਆ ਵੀ ਕਿਸੇ ਨਾਲ ਵੈਰ ਨਹੀਂ ਹੈ, ਨਿਰਵੈਰ ਹੈ।
ਜੇ ਉਸ ਭਾਵਨਾ ਨਾਲ ਆਏ ਸਹਾਇਤਾ ਲੈਣ ਵਾਸਤੇ ਤਾਂ ਸਤਿਗੁਰੂ ਪਾਤਸ਼ਾਹ ਨੇ ਇਹ ਥੋੜ੍ਹਾ ਕਿਹਾ ਵੀ ਤੁਸੀਂ ਤਾਂ ਸਾਡੇ 'ਤੇ ਆ ਕੇ ਸਾਡੇ ਨਾਲ ਤੁਸੀਂ ਜੰਗ ਕੀਤੀ ਸੀ, ਅਸੀਂ ਨਹੀਂ ਕਰਦੇ ਤੁਹਾਡੀ ਸਹਾਇਤਾ, ਜਾਓ ਭਾਜੋ, ਇਹ ਤਾਂ ਨਹੀਂ ਨਾ ਕਿਹਾ। ਉਸ ਭਾਵਨਾ ਨਾਲ ਆਏ ਤਾਂ ਫਿਰ ਵੀ ਉਹਨਾਂ ਨੂੰ ਦੀ ਝੋਲੀ ਭਰ ਕੇ ਸਤਿਗੁਰੂ ਪਾਤਸ਼ਾਹ ਨੇ ਭੇਜੀ। ਇਸ ਕਰਕੇ ਇਹ ਇੱਕੋ ਇੱਕ ਇਹ ਦਰ ਜਿਹੜਾ ਸਤਿਗੁਰੂ ਪਾਤਸ਼ਾਹ ਦਾ, ਇਹ ਇੱਥੋਂ ਕੋਈ ਵੀ ਖਾਲੀ ਨਹੀਂ ਜਾਂਦਾ। ਜਿਹੜੀ ਮਨਸਾ ਨਾਲ ਆਉਂਦਾ ਉਹਦੀ ਮਨਸਾ ਪੂਰੀ ਹੁੰਦੀ ਹੈ। ਜੇ ਸਿੱਧੀ ਨੀਤ ਨਾਲ ਆਉਂਦਾ ਤਾਂ ਸਿੱਧਾ ਕੁਛ ਮਿਲਦਾ, ਜੇ ਪੁੱਠੀ ਨਾਲ ਆਉਂਦਾ ਤਾਂ ਫਿਰ ਪੁੱਠਾ ਮਿਲਦਾ। ਕਿਉਂ? ਬੀਜ ਤਾਂ ਉਹ ਆਪਦੀ ਸੁਰਤ ਨਾਲ ਰਿਹਾ ਨਾ, ਜੇ ਜਾਂ ਬੀਜ ਬੀਜ ਰਿਹਾ ਉਹ ਸੁਰਤ ਕਰਕੇ, ਉਹੋ ਜਿਹੇ ਫਿਰ ਫਲ ਤਾਂ ਉਹਨੂੰ ਲੱਗੂਗਾ ਨਾ। ਜੇ ਵੈਰ ਵਿਰੋਧ ਦੀ ਭਾਵਨਾ ਨਾਲ ਹੈ, ਈਰਖੇ ਦੀ ਭਾਵਨਾ ਰੱਖਦਾ, ਤਾਂ ਫਿਰ ਲੋਕਾਂ ਦੇ ਵਿੱਚ ਉਹਨੂੰ ਵੀ ਉਹ ਜਿਹਾ ਕੁਛ ਹੀ ਮਿਲਣਾ, ਫਿਰ ਉਹਨੂੰ ਕੋਈ ਹਾਰ ਨਹੀਂ ਪਾਉਂਦਾ। ਫਿਰ ਉਹਨੂੰ ਜਿਹੜਾ ਕਿਸੇ ਨਾਲ ਵੈਰ ਵਿਰੋਧ ਰੱਖਦਾ ਹੈ, ਲੋਕ ਉਹਦੇ ਗਲ 'ਚ ਫਿਰ ਹਾਰ ਨਹੀਂ ਫੁੱਲਾਂ ਦੇ ਪਾਉਂਦੇ। ਲੋਕ ਵੀ ਫਿਰ ਉਹਨੂੰ ਉਸੇ, ਕਿਉਂਕਿ ਉਹ ਆਪ ਉਹਦੇ 'ਤੇ ਡਿਪੈਂਡ ਕਰਦਾ ਵੀ ਤੂੰ ਕੀ ਬੀਜਣਾ, ਜੇ ਜਾਂ ਕੁਛ ਬੀਜੇਗਾ ਉਹੀ ਵੱਢੇਗਾ ਨਾ, ਉਹ ਡਿਪੈਂਡ ਆਪ 'ਤੇ ਕਰਦਾ। ਇਸ ਕਰਕੇ ਜੇ ਚੰਗਾ ਬੀਜ, ਸਤਿਕਾਰ ਬੀਜ, ਆਦਰ ਸਤਿਕਾਰ ਬੀਜ, ਸਭ ਨੂੰ ਇੱਕ ਸਮਾਨ, ਕਿਸੇ ਨੂੰ ਵੱਡਾ ਕਿਸੇ ਨੂੰ ਛੋਟਾ ਨਾ ਸਮਝ, ਉਹ ਬੀਜ ਬੀਜ ਤਾਂ ਫਿਰ ਤੈਨੂੰ ਵੀ ਸਾਰੇ ਸਤਿਕਾਰ ਕਰਨ। ਤਾਂ ਹੁਣ ਇੱਥੇ ਸਤਿਗੁਰੂ ਪਾਤਸ਼ਾਹ ਇਹੀ ਸਮਝਾ ਰਹੇ, ਕਹਿੰਦੇ ਫਿਰ ਉਹ ਮਨੁੱਖ ਜਿਹੜਾ ਗੁਰੂ ਦੇ ਸਨਮੁਖ ਰਹਿਣ ਵਾਲਾ, ਬਚਨਾਂ ਦੇ ਤੁਰਨ ਵਾਲਾ, ਕਹਿੰਦੇ ਉਹ ਗੁਰੂ ਤੋਂ ਮਿਲੇ ਉਪਦੇਸ਼ ਨੂੰ ਸਦਾ ਚੇਤੇ ਰੱਖਦਾ ਹੈ ਤੇ ਜਗਤ ਦੇ ਵਿੱਚ ਨਾਮਨੇ ਵਾਲਾ ਹੋ ਜਾਂਦਾ ਹੈ। ਮਤਲਬ ਉਹਦੀ ਜੈ ਜੈਕਾਰ ਹੋ ਜਾਂਦੀ ਹੈ, ਦੁਨੀਆ ਉਹਦੀ ਰਿਸਪੈਕਟ ਕਰਦੀ ਹੈ। ਹੋਆ ਉਹੀ ਅਲ, ਉਹੀ ਅਲ ਦਾ ਮਤਲਬ ਅੱਖਾਂ ਦੇ ਸਾਹਮਣੇ ਨਾਮਨੇ ਵਾਲਾ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਪਿਛਲੇ ਜਨਮਾਂ ਦੇ ਕੀਤੇ ਪੂਰਬ ਲਿਖਿਆ ਪਾਇਆ ਹਰ ਸਿਉ ਬਣ ਆਈ। ਕਹਿੰਦੇ ਪਿਛਲੇ ਪੂਰਬਲੇ ਜਨਮਾਂ ਦੇ ਵਿੱਚ ਕੀਤੇ ਭਲੇ ਕਰਮਾਂ ਦੇ ਲੇਖ ਉਸਦੇ ਮੱਥੇ ਉੱਤੇ ਉੱਘੜ ਪੈਂਦੇ ਹਨ ਤੇ ਇਸ ਜਨਮ ਦੇ ਵਿੱਚ ਪਰਮਾਤਮਾ ਨਾਲ ਉਸ ਦੀ ਪੱਕੀ ਪ੍ਰੀਤ ਬਣ ਜਾਂਦੀ ਹੈ। ਪੱਕੀ ਬਣ ਆਈ, ਪੱਕੀ ਪ੍ਰੀਤ ਬਣ ਜਾਂਦੀ ਉਹਦੀ। ਫਿਰ ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।